ਕੀਤਾ?
ਜੋ ਸਾਨੂੰ ਮਿਸਰੋਂ ਕੱਢ ਲਿਆਇਆ ਹੈ।
ਮਿਸਰੋਂ ਕੱਢ ਲਿਆ। ਕਦੀ ਵੀ ਤੁਹਾਡੇ ਤੇ ਪਰੇਸ਼ਾਨੀ ਆਵੇ, ਆਪਣੇ ਦਾਸ ਦੇ ਖਿਲਾਫ ਨਾ ਬੋਲੋ। ਕਦੀ ਤੁਹਾਡੇ ਤੇ ਮੁਸੀਬਤ ਆ ਜਾਵੇ, ਆਪਣੇ ਪਾਸਟਰ ਦੇ ਖਿਲਾਫ ਨਾ ਬੋਲੋ, ਆਪਣੇ ਨਬੀ ਦੇ ਖਿਲਾਫ ਨਾ ਬੋਲੋ। ਤੁਹਾਨੂੰ ਕੀ ਪਤਾ ਤੁਹਾਡਾ ਨਬੀ ਤੁਹਾਡੇ ਤੋਂ ਜ਼ਿਆਦਾ ਪਰਮੇਸ਼ਰ ਦੇ ਅੱਗੇ ਦੁਹਾਈ ਦਿੰਦਾ ਹੋਵੇ। ਪਰਮੇਸ਼ਰ, ਮੇਰੀ ਕਲੀਸਿਆ ਨੂੰ ਬਚਾ, ਮੇਰੀ ਇਸ ਭੈਣ ਨੂੰ ਬਚਾ, ਮੇਰੇ ਇਸ ਭਾਈ ਨੂੰ ਬਚਾ। ਪਰਮੇਸ਼ਰ ਜੀ, ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਏ, ਤੂੰ ਇਹਨਾਂ ਦੀ ਸਹਾਇਤਾ ਕਰ। ਖੁਦਾਵੰਦ ਜੀ, ਤੂੰ ਆਪਣੇ ਫਰਿਸ਼ਤਿਆਂ ਨੂੰ ਭੇਜ। ਪ੍ਰਭੂ ਜੀ, ਤੂੰ ਇਸ ਜਗ੍ਹਾ ਤੇ ਆ ਕੇ ਮੌਜੂਦ ਹੋ ਜਾ। ਤੁਹਾਨੂੰ ਕੀ ਪਤਾ ਤੁਹਾਡੇ ਨਾਲੋਂ ਵਰੀ ਮੂਸਾ ਕਰਨ ਡਿਆ। ਪਰ ਤੁਹਾਨੂੰ ਇਹ ਲੱਗਣਾ ਪਾਸਟਰ ਸਾਹਿਬ ਘਰੇ ਬੈਠੇ ਨੂੰ ਕੋਈ ਪਤਾ ਨਹੀਂ ਆ, ਅਸੀਂ ਪਰੇਸ਼ਾਨ, ਅਸੀਂ ਮਰਨ ਡਏ ਆ, ਅਸੀਂ ਤੇ ਮਰ ਚੱਲੇ ਆ, ਅਸੀਂ ਬਰਬਾਦ ਹੋ ਚੱਲੇ ਆ, ਇੱਥੇ ਸਾਨੂੰ ਮਾਰਨ ਲਈ ਲੈ ਆਏ। ਕਦੀ ਵੀ ਆਪਣੇ ਪਾਸਟਰ ਦੇ ਖਿਲਾਫ ਨਾ ਬੋਲੋ, ਕਦੀ ਵੀ ਨਹੀਂ। ਆਪਣੇ ਅਪੋਸਟਲ ਦੇ, ਆਪਣੇ ਨਬੀ ਦੇ, ਜਿਹੜਾ ਤੁਹਾਡਾ ਰਸੂਲ ਆ, ਉਹਦੇ ਕਦੀ ਵੀ ਖਿਲਾਫ ਨਾ ਬੋਲੋ। ਭਾਵੇਂ ਨਾਲ ਦੇ ਤੁਹਾਡੇ ਚੁਗਲੀ 100 ਵਾਰੀ ਕਰੀ ਨਾ, ਉਹਨਾਂ ਨੂੰ ਵੀ ਕਹਿ ਦਿਓ, ਮੇਰੇ ਪਾਸਟਰ ਦੇ ਖਿਲਾਫ ਨਹੀਂ ਕੋਈ ਗੱਲ ਕਰਨੀ ਭਾਈ, ਮੇਰੇ ਉਸਤਾਦ ਆ, ਮੇਰੇ ਕੀ ਆ ਜੀ, ਉਹ ਉਸਤਾਦ ਆ, ਮੈਂ ਗੱਲ ਨਹੀਂ ਸੁਣਨੀ, ਇਸ ਲਈ ਚੁੱਪ ਰਹੋ।